ਅੱਜ ਆਪਾਂ ਬਣਾਵਾਂਗੇ ਮੂੰਗੀ ਦੀ ਦਾਲ ਦੇ ਪਕੌੜੇ। ਉਹਦੇ ਵਾਸਤੇ ਆਪਾਂ ਲਈਏ ਇੱਕ ਕੌਲੀ ਦਾਲ ਦੀ ਅਤੇ ਉਹਨੂੰ ਦੋ ਘੰਟੇ ਵਾਸਤੇ ਆਪਾਂ ਭਿਉਂ ਦਿਆਂਗੇ। ਦਾਲ ਆਪਣੀ ਹੁਣ ਭਿੱਜ ਗਈ ਹੈ, ਇਸ ਨੂੰ ਆਪਾਂ ਹੁਣ ਗ੍ਰਾਈਂਡ ਕਰਦੇ ਹਾਂ। ਮਿਕਸੀ ਜੱਗ ਵਿੱਚ ਪਾ ਲਵਾਂਗੇ ਇਹਨੂੰ ਆਪਾਂ। ਗ੍ਰਾਈਂਡ ਕਰਨ ਲੱਗਿਆ ਦੋ ਹਰੀ ਮਿਰਚ ਪਾਵਾਂਗੇ ਆਪਾਂ, ਪੰਜ ਚਾਰ ਤੁਰੀਆਂ ਲਸਣ ਦੀਆਂ ਅਤੇ ਥੋੜ੍ਹਾ ਜਿਹਾ ਅਦਰਕ ਅਤੇ ਅੱਧਾ ਕੁ ਚਮਚ ਆਪਾਂ ਨਮਕ ਦਾ ਪਾਵਾਂਗੇ। ਇਸ ਨੂੰ ਆਪਾਂ ਗ੍ਰਾਈਂਡ ਕਰਾਂਗੇ ਹੁਣ। ਦਾਲ ਆਪਣੀ ਹੋ ਗਈ ਗ੍ਰਾਈਂਡ ਅਤੇ ਇਹਨੂੰ ਆਪਾਂ ਪਾ ਲਾਂਗੇ ਬਾਊਲ 'ਚ ਕੱਢ ਲਾਂਗੇ। ਦੋ ਪਿਆਜ਼ ਆਪਾਂ ਬਰੀਕ ਬਰੀਕ ਕੱਟ ਲੈਣੇ ਨੇ, ਜਿਵੇਂ ਤੜਕੇ ਵਾਸਤੇ ਕੱਟਦੇ ਹਾਂ। ਕੱਟ ਕੇ ਅਤੇ ਇਹਨਾਂ ਨੂੰ ਵਿੱਚ ਪਾ ਦਿਆਂ। ਪੀਸੀ ਹੋਈ ਦਾਲ ਦੇ ਵਿੱਚ ਆਪਾਂ ਪਾਤੇ ਨੇ ਹੁਣ ਪਿਆਜ਼ ਪਾਤੇ ਨੇ ਅਤੇ ਥੋੜ੍ਹੀ ਜਿਹੀ ਹਲਦੀ ਪਾਤੀ ਹੈ, ਥੋੜ੍ਹਾ ਜਿਹਾ ਮਸਾਲਾ ਪਾਤਾ, ਸੁੱਕਾ ਧਨੀਆ ਪਾਤਾ, ਥੋੜ੍ਹੀ ਜਿਹੀ ਲਾਲ ਮਿਰਚ ਪਾਤੀ ਹੈ, ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਪਾਤਾ।
This one ice, this one this one ice, this
ਹੁਣ ਆਪਾਂ ਪਾਤੀ ਇਸ ਇਹਦੇ ਵਿੱਚ ਸੁੱਕੀ ਮੇਥੀ। ਹੁਣ ਇਹਨੂੰ ਮਿਕਸ ਕਰ ਲਾਂਗੇ ਆਪਾਂ ਚੰਗੀ ਤਰ੍ਹਾਂ।
Papa. Papa.
ਕੜਾਹੀ ਵਿੱਚ ਹੁਣ ਆਪਾਂ ਤੇਲ ਪਾਤਾ ਹੈ, ਤੇਲ ਨੂੰ ਗਰਮ ਹੋਣ ਦਿਆਂਗੇ ਅਤੇ ਹੁਣ ਇਸ ਤੋਂ ਬਾਅਦ ਆਪਾਂ ਹੁਣ ਪਕੌੜੇ ਬਣਾਵਾਂਗੇ। ਪਕੌੜੇ ਬਣ ਕੇ ਆਪਣੇ ਤਿਆਰ ਹੋਣ ਲੱਗੇ ਨੇ। ਪਕੌੜੇ ਜਦੋਂ ਆਪਣੇ ਹੁਣ ਬਰਾਊਨ ਹੋਣ ਲੱਗੇ ਨੇ, ਇਹਨਾਂ ਨੂੰ ਆਪਾਂ ਨਾ ਬਰਾਊਨ ਹੋਣ ਤੱਕ ਪੱਕਦੇ ਰਹਿਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚੈੱਕ ਕਰ ਲਾਂਗੇ, ਠੀਕ ਹੈ, ਪੱਕ ਗਏ ਨੇ ਤਾਂ ਕੱਢ ਲਾਂਗੇ।
Mommy,
ਖਾਓ। ਪਕੌੜੇ ਆਪਣੇ ਬਣ ਕੇ ਤਿਆਰ ਹੋ ਗਏ ਨੇ। ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ।